ਆਵੇ ਲਖੀਰ ਕੱਢੀ ਆਂਦੇ, ਇਦੋਂ ਅੱਗੇ ਜਾਣਾ ਹੀ ਨਹੀਂ ਜੀ।
ਕਦੋਂ ਟੱਪਣਾ ਕਹਿੰਦੇ?
ਓਏ ਇੱਧਰ ਇਹ ਸਾਡਾ ਸਰਦਾਰ ਆਉਂਦਾ।
ਕਿਹੜਾ ਸਰਦਾਰ?
ਸਰਦਾਰ ਭਗਵੰਤ ਮਾਨਾਂ ਦੇ ਆਉਂਦਾ।
ਉਹ ਤਾਂ ਆਮ ਘਰਾਂ ਦਾ ਮੁੰਡਾ ਹੈ।
ਤੇ ਆਮ ਘਰਾਂ ਦਾ ਮੁੰਡਾ ਇੱਥੇ ਸਾਨੂੰ ਤਾਂ ਤਾਂ ਤਾੜਿਆ ਨਾ ਇਹਦੇ ਚ। ਆਮ ਘਰਾਂ ਅਸੀਂ ਦਿਹਾੜੀ ਜਾਣਾ, ਦਿਹਾੜੀ ਜਾਣ ਤੋਂ ਰੋਕ ਛੱਡਿਆ ਸਾਨੂੰ।
ਪੁਲਿਸ ਵਾਲੇ ਤਾਂ ਕਹਿੰਦੇ ਜੀ ਉਧਰ ਨੂੰ ਮੂੰਹ ਕਰਕੇ ਖੜੋ ਜੀ, ਉਹਨਾਂ ਨੂੰ ਦੇਖਣਾ ਵੀ ਨਹੀਂਗਾ।
ਉਹਨੂੰ ਦੇਖਣਾ ਵੀ ਨਹੀਂ।
ਹਾਂਜੀ, ਗਾਹਕ ਆਉਂਦਾ ਜੀ, ਇਹ ਪੁਲਿਸ ਵਾਲੇ ਨੂੰ ਤੋੜ ਦਿੰਦੇ, ਫੇਰ ਇੱਥੇ ਹੀ ਖੜੇ ਰਹਿ ਜਾਈਦਾ।
ਉਹਦਾ ਗਾਹਕ ਸ- ਲੈਣ ਆਉਂਦਾ, ਉਹਨੂੰ ਕਹਿੰਦੇ ਚੱਲ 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 ਚੱਲ, ਬਸ ਤੋਰ ਦਿੰਦੇ ਆ ਜੀ।
ਫਿਰ ਤੁਹਾਨੂੰ ਤੁਹਾਨੂੰ ਫਾਇਦਾ ਹੋਇਆ ਇੱਥੇ ਮੁੱਖ ਮੰਤਰੀ ਆਏ ਦਾ?
ਸਾਨੂੰ ਫਾਇਦਾ ਕਾਹਦਾ, ਇਹ ਤਾਂ ਤੁਹਾਡੇ ਖੜੇ ਆ ਜੀ।
ਇਧਰੋਂ ਇੱਕ ਏਐਸਆਈ ਆਇਆ, ਅੰਦਰੋਂ ਜੋ ਚਿੱਟੀ ਲਾਈਨ ਤੋਂ, ਅੰਦਰੋਂ ਜੋ ਚਿੱਟੀ ਲਾਈਨ ਤੋਂ, ਜਿਵੇਂ ਇਹ ਲੋਕ ਅੱਤਵਾਦੀ ਹੁੰਦੇ ਆ। ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਗਿਆ ਫਰੀਦਕੋਟ ਦੇ ਵਾਸੀਆਂ ਨਾਲ।
ਭਜਾਉਣ ਲੱਗ ਗਏ, ਵਿੱਚ ਸਾਡੇ ਲੱਫੜ ਵੀ ਮਾਰੇ, ਡਾਂਗਾ ਮਾਰੀਆਂ। ਹਾਂ ਹਾਂ, ਨਾਲੇ ਮੈਂ ਦੱਸਿਆ, ਮੈਂ ਕਿਹਾ ਬਈ ਯਾਰ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਤੇ ਦੋ ਤਿੰਨ ਲੱਫੜ ਮਾਰੇ ਆ ਕਿ ਭੱਜੋ ਭੱਜੋ ਭੱਜੋ, ਉਥੋਂ ਭਜਾਤਾ ਬਸ।
ਮੁੱਖ ਮੰਤਰੀ ਦੇ ਆਉਣ ਦੀ ਖੁਸ਼ੀ 'ਚ ਤੁਹਾਡੇ ਥੱਪੜ ਵੱਜ ਗਏ?
ਹਾਂ, ਵੱਜ ਗਏ ਬਈ। ਆਉਂਦੇ ਸੀਗੇ, ਅਗਲਾ ਗੁਰਦਾਰੇ ਆਉਂਦਾ ਮੱਥਾ ਟੇਕ ਕੇ, ਅਗਲਾ ਸੌ ਰਾਹ ਚ ਤੇ ਕਿੱਥੇ ਛੱਤਰ ਬੰਦੇ ਦੇ ਤੜਕੇ ਪੈ ਜਾਣੇ।
ਕੰਮ ਦਾ ਚੱਲਦਾ ਨਹੀਂ ਅੱਜ, ਉਦੋਂ ਵੀ ਤਾਂ ਤੰਗੀ ਲਾ ਦੇ ਵੀ ਕੰਮ ਤੇ ਨਹੀਂ ਜਾਣਾ ਇਹ।
ਤੁਹਾਡੀ ਆਜ਼ਾਦੀ ਹੈਗੀ ਅੱਜ?
ਆਜ਼ਾਦੀ ਸਾਡੀ ਕਾਹਦੀ, ਗੁਲਾਮ ਹੀ ਹੋ ਗਏ ਆ।
ਇਹ ਆਜ਼ਾਦੀ ਨਾਲ ਐਵੇਂ ਚੰਗੇ ਸੀ, ਵਧੀਆ ਅੰਗਰੇਜ਼ਾਂ ਦੇ ਥੱਲੇ ਲੱਗੇ ਰੋਟੀ ਤਾਂ ਮਿਲ ਜਾਂਦੀ ਸੀਗੀ, ਸ਼ਾਮ ਨੂੰ ਰੋਟੀ ਦੇ ਤੰਗ ਹੋ ਜਾਂਦੇ ਸੀ ਤਾਂ।
ਇਹ ਚਾਹੀਦਾ ਸੀ ਵੀ ਮੁੱਖ ਮੰਤਰੀ ਇੱਥੋਂ ਦੀ ਲੰਘਦਾ ਤੇ ਇੱਥੇ ਝੰਡਾ ਲਹਿਰਾਉਂਦਾ ਲੇਬਰ ਵਾਲਿਆਂ ਦੇ ਵਿੱਚ ਖੜ ਕੇ, ਫਿਰ ਪਤਾ ਲੱਗਦਾ ਵੀ ਮੁੱਖ ਮੰਤਰੀ ਆਮ ਘਰ ਦਾ ਮੁੰਡਾ ਹੈ, ਫਿਰ ਪਤਾ ਲੱਗਦਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ।
ਇੱਕ ਪਾਸੇ ਅੱਜ ਫਰੀਦਕੋਟ ਦੇ ਵਿੱਚ ਪੰਦਰਾਂ ਅਗਸਤ ਦਾ ਦਿਹਾੜਾ ਮੁੱਖ ਮੰਤਰੀ ਭਗਵੰਤ ਸਿੰਘ ਮਨਾ ਰਹੇ ਨੇ, ਤੇ ਦੂਜੇ ਪਾਸੇ ਜੇ ਪੰਦਰਾਂ ਅਗਸਤ ਤੇ ਦੂਜੀ ਤਸਵੀਰ ਦੇਖਣੀ ਹੋਵੇ ਕਿ ਕੀ ਆਹ ਘਰਾਂ ਦੇ ਵਿੱਚ ਆਜ਼ਾਦੀ ਆਈ ਹੈ। ਪੂਰਾ ਦੇਸ਼ ਆਜ਼ਾਦੀ ਦੇ ਉਨਾਸੀਵਾਂ ਦਿਹਾੜਾ ਮਨਾ ਰਿਹਾ ਹੈ, ਪਰ ਕੀ ਜਿਹੜੇ ਲੋਕ ਅਸਲ ਦੇ ਵਿੱਚ ਜਿਹੜੀ ਭਗਤ ਸਿੰਘ ਆਜ਼ਾਦੀ ਚਾਹੁੰਦੇ ਸੀ, ਜਿਹੜੇ ਚਾਹੁੰਦੇ ਸੀ ਕਿ ਮਨੁੱਖ ਹੱਥੋਂ ਲੁੱਟ, ਮਨੁੱਖ ਦੀ ਲੁੱਟ ਖਤਮ ਹੋਵੇ, ਕੀ ਉਹ ਆਜ਼ਾਦੀ ਆਈ ਹੈ? ਇਸ ਵਿਸ਼ੇ ਤੇ ਗੱਲਬਾਤ। ਕੀ ਆਜ਼ਾਦੀ ਆਈ ਤੁਹਾਡੇ ਘਰਾਂ 'ਚ?
ਨਾ ਜੀ, ਕੋਈ ਨਹੀਂ ਆਜ਼ਾਦੀ ਤਾਂ ਮੈਂ ਦਿਹਾੜੀ ਤੋਂ ਸਵੇਰ ਦੇ ਖੜੇ ਹਾਂ, ਕੰਮ ਕਰ।
ਖੜੇ ਹੀ। ਅਸੀਂ ਤਾਂ ਦਿਹਾੜੀ ਵੱਲੋਂ ਖੜੇ ਆ, ਸਾਨੂੰ ਤਾਂ ਗਾਂਹ ਵੀ ਨਹੀਂ ਆਉਣ ਦਿੰਦੇ ਕਿ ਸਾਨੂੰ ਕਹਿੰਦੇ ਵੀ ਤੁਸੀਂ ਪਿੱਛੇ ਹੋ ਕੇ ਖੜੋ। ਹੁਣ ਜੇ ਅਸੀਂ ਗਾਂਹ ਜਾਵਾਂਗੇ, ਗਾਹਕ ਸਾਡੇ ਕੋਲੇ ਆਊਗਾ, ਫੇਰ ਹੀ ਅਸੀਂ ਕੰਮ ਤੇ ਜਾਵਾਂਗੇ।
ਸਵੇਰ ਦੇ ਤੁਹਾਡੇ ਤੇ ਪਾਬੰਦੀ ਲਾਈ ਪਈ ਹੈ?
ਉਹ ਸਾਡੇ ਤੇ ਪਾਬੰਦੀ ਲਾਈ ਬੈਠੀ ਹੈ ਜੀ। ਹੋਰ
ਲਾਈ ਪਈ ਹੈ ਜੀ, ਸਾਡੇ ਤੇ ਪਾਬੰਦੀ ਲਾਈ ਪਈ ਹੈ। ਅਸੀਂ ਦਿਹਾੜੀ ਵਾਲੇ ਬੰਦੇ, ਸਾਡੇ ਤੇ ਕਾਹਦੀ ਆਜ਼ਾਦੀ ਹੈ ਜੀ? ਅਸੀਂ ਤਾਂ ਸਾਡੇ ਜਵਾਕ ਪ- ਬੈਠੇ ਆ ਘਰਾਂ 'ਚ ਜੀ, ਸਾਡੇ ਤੇ ਕਾਹਦੀ ਆਜ਼ਾਦੀ ਹੈ? ਕੋਈ ਆਜ਼ਾਦੀ ਨਹੀਂ ਜੀ। ਅਸੀਂ ਤਾਂ ਉਵੇਂ ਚੱਕਰੀਆਂ ਹੀ ਕੋਈ ਲੋ ਕੋਈ ਦਿਹਾੜੀ।
ਪਹਿਲਾਂ ਹੋ ਗਿਆ ਕੰਮ ਦਾ ਚੱਲਦਾ ਨਹੀਂ ਅੱਜ, ਉਦੋਂ ਵੀ ਤਾਂ ਤੰਗੀ ਲਾ ਦੇ ਵੀ ਕੰਮ ਤੇ ਨਹੀਂ ਜਾਣਾ ਇਹ ਕੰਮ ਗਾਹਕ ਆਊਗਾ, ਗਾਹਕ ਆਉਂਦਾ ਜੀ ਇੱਥੇ ਆ ਕੇ ਖੜਨਾ ਗਾਹਕ ਨੇ ਤਾਂ।
ਗਾਂਹ ਨਹੀਂ ਜਾਣਾ ਹੈ?
ਹਾਂ, ਗਾਂਹ ਨਹੀਂ ਜਾਣਾ। ਦੱਸੋ ਵੀ
ਗਾਂਹ ਨਹੀਂ ਗਾਂਹ ਜਾਣਾ
ਮੰਤਰੀ ਮੁੰਤਰੀ ਆ ਰਹੇ ਇਹਨਾਂ ਦੇ
ਤਾਂ ਹੀ ਕਰਕੇ ਨਹੀਂ ਜਾਂ ਗਾਂਹ ਜਾਣ ਦਿੰਦੇ।
ਗਾਂਹ ਨਹੀਂ ਜਾਣ ਦਿੰਦੇ।
ਹਾਂਜੀ।
ਫਿਰ ਤੁਹਾਡੀ ਆਜ਼ਾਦੀ ਹੈਗੀ ਅੱਜ?
ਆਜ਼ਾਦੀ ਸਾਡੀ ਕਾਹਦੀ, ਗੁਲਾਮ ਹੀ ਹੋ ਗਏ ਆ।
जब रोटी नहीं है तो आज़ादी का दी, जब रोटी नहीं है तो आज़ादी का दी है।
ਸਵੇਰ ਦਾ ਇੱਥੇ ਹੀ ਵਾੜਿਆ ਵਾ।
बस।
ਜੀ ਵਾੜਿਆ, ਲਖੀਰ ਤੋਂ ਗਾਂਹ ਹੋਣ ਹੀ ਨਹੀਂ ਦਿੰਦੇ।
हफ्ता दो दो हफ्ता ऐसा ही घूम।
ਆਵੇ ਲਖੀਰ ਕੱਢੀ ਆਂਦੇ, ਇਦੋਂ ਅੱਗੇ ਜਾਣਾ ਹੀ ਨਹੀਂ ਜੀ।
ਲక్ష్ਮਣ ਰੇਖਾ ਖਿੱਚਤੀ ਤੁਹਾਡੇ ਮੂਹਰੇ?
ਹਾਂਜੀ ਹਾਂਜੀ, ਲక్ష్ਮਣ ਰੇਖਾ ਖਿੱਚਤੀ।
ਵੀ ਤੂੰ ਗਾਂਹ ਨਹੀਂ ਟੱਪਣਾ?
ਨਾ ਨਾ ਜੀ।
ਕਾਹ ਤੋਂ ਨਹੀਂ ਟੱਪਣਾ ਕਹਿੰਦੇ?
ਓਏ ਇੱਧਰ ਇਹ ਸਾਡਾ ਸਰਦਾਰ ਆਉਂਦਾ।
ਕਿਹੜਾ ਸਰਦਾਰ?
ਸਰਦਾਰ ਭਗਵੰਤ ਮਾਨਾਂ ਦੇ ਆਉਂਦਾ।
ਉਹ ਤਾਂ ਆਮ ਘਰਾਂ ਦਾ ਮੁੰਡਾ ਹੈ।
ਤੇ ਆਮ ਘਰਾਂ ਦਾ ਮੁੰਡਾ, ਇੱਥੇ ਸਾਨੂੰ ਤਾਂ ਤਾਂ ਤਾੜਿਆ ਨਾ ਇਹਦੇ ਚ।
ਆਮ ਘਰਾਂ
ਅਸੀਂ ਦਿਹਾੜੀ ਜਾਣਾ, ਦਿਹਾੜੀ ਜਾਣ ਤੋਂ ਰੋਕ ਛੱਡਿਆ ਸਾਨੂੰ।
ਉਹਦਾ ਖਾਸ ਘਰਾਂ ਦਾ ਬਣ ਗਿਆ ਜੀ, ਉਹ ਖਾਸ ਘਰਾਂ ਦਾ ਜੀ।
ਆਮ ਘਰਾਂ ਦਾ ਤਾਂ ਬੰਦਾ ਉਹ ਹੁੰਦਾ ਜੀ ਜਿਹੜਾ ਦਿਹਾੜੀ ਦੱਪਾ ਕਰਦਾ ਸਾਡੇ ਵਾਂਗੂ ਜੀ, ਉਹ ਕਾਹਦਾ ਆਮ ਬੰਦਾ ਹੋ ਗਿਆ ਜੀ।
ਉਹਨੂੰ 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 ਤੁਹਾਡੇ ਤੋਂ ਕਾਹਦਾ ਡਰ ਹੈ? ਗਾਂਹ ਤੋਂ ਨਹੀਂ ਗਾਂਹ ਜਾਂਦਾ ਸਾਨੂੰ?
ਇਹ ਡਰ ਤਾਂ ਇਹਨਾਂ ਨੂੰ ਆ, ਸਾਨੂੰ ਤਾਂ ਅੱਜ ਤਾਂ ਦਿਹਾੜੀ ਜਾਣਾ, ਡਰ ਇਹਨਾਂ ਇਹਨਾਂ ਨੂੰ ਪਿਆ ਖੜਾ ਜੀ।
ਪੁਲਿਸ ਵਾਲੇ ਤਾਂ ਕਹਿੰਦੇ ਜੀ ਉਧਰ ਨੂੰ ਮੂੰਹ ਕਰਕੇ ਖੜੋ ਵੀ ਉਹਨਾਂ ਨੂੰ ਦੇਖਣਾ ਵੀ ਨਹੀਂਗਾ।
ਉਹਨੂੰ ਦੇਖਣਾ ਵੀ ਨਹੀਂ।
ਹਾਂਜੀ।
ਇੰਨੀ ਪਾਬੰਦੀ ਹੈ।
ਤੇ ਹੋਰ ਜੀ।
ਮੁੱਖ ਮੰਤਰੀ ਦੇਖਣਾ ਵੀ ਨਹੀਂ।
ਦਾ ਫੇਰ ਹੋਊਗਾ ਜੇ ਦੁਨੀਆ ਜਾਊਗਾ, ਆਉਣਾ ਜਹਾਜ਼ ਤੇ ਆ, ਜਹਾਜ਼ ਤੇ ਹੀ ਉੱਡੇ ਜਾਣਾ, ਸਾਡੇ ਕਾਹਦਾ ਆਉਣਾ ਨਾ।
ਹੋ ਗਿਆ, ਝਾੜੀ ਨਹੀਂ ਲੱਗਦੀ ਹੈ।
ਨਹੀਂ, ਸਾਨੂੰ ਭਜਾਉਂਦੇ ਆ ਇੱਥੋਂ ਅੱਗੋਂ।
ਭਗਵੰਤ ਮਾਨ ਕਹਿੰਦੇ ਆਇਆ ਅੱਜ।
ਆਇਆ ਜੀ।
ਖੁਸ਼ ਹੋ ਤੁਸੀਂ ਉਹਦੇ ਆਏ ਤੋਂ?
ਐ ਨਹੀਂ ਖੁਸ਼ ਖੁਸ਼ ਜੀ।
ਦਿਹਾੜੀ ਲੱਗੂ ਤਾਂ ਖੁਸ਼ੀ ਆਈ, ਫੇਰ ਹੀ ਕੁਛ ਲੈ ਕੇ ਜਾਵਾਂਗੇ ਜੀ। ਦਿਹਾੜੀ ਲੱਗੂ ਤਾਂ ਖੁਸ਼ੀ ਨਹੀਂ, ਕੋਈ ਖੁਸ਼ੀ ਨਹੀਂ।
ਅਸੀਂ ਆਟਾ ਪਾਣੀ ਘਰੇ ਜਾਊਗਾ, ਨਹੀਂ ਤਾਂ ਅਸੀਂ ਕਾਹਦਾ ਖੁਸ਼ ਆ ਜੀ।
ਕੋਈ ਬੰਦਾ ਨਹੀਂ ਨਿਕਲਿਆ ਇੱਥੋਂ ਅਜੇ, ਕੋਈ ਬੰਦਾ ਨਹੀਂ ਨਿਕਲਿਆ ਅਜੇ ਇੱਥੋਂ, ਕੋਈ ਨਹੀਂ ਨਿਕਲਿਆ।
ਜੇ ਕੋਈ ਗਾਹਕ ਆਉਂਦਾ ਜੀ, ਇਹ ਪੁਲਿਸ ਵਾਲੇ ਨੂੰ ਤੋੜ ਦਿੰਦੇ, ਫਿਰ ਇੱਥੇ ਹੀ ਖੜੇ ਰਹਿ ਜਾਈਦਾ। ਹਾਂਜੀ।
ਮੋਟਰਸਾਈਕਲ ਆਉਂਦਾ, ਗਾਹਕ ਸ- ਲੈਣ ਆਉਂਦਾ, ਉਹਨੂੰ ਕਹਿੰਦੇ ਚੱਲ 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 ਚੱਲ, ਬਸ ਤੋਰ ਦਿੰਦੇ ਆ ਜੀ।
ਫਿਰ ਤੁਹਾਨੂੰ ਤੁਹਾਨੂੰ ਫਾਇਦਾ ਹੋਇਆ ਇੱਥੇ ਮੁੱਖ ਮੰਤਰੀ ਆਏ ਦਾ?
ਸਾਨੂੰ ਫਾਇਦਾ ਕਾਹਦਾ ਜੀ, ਤਾਂ ਤੁਹਾਡੇ ਖੜੇ ਆ ਜੀ, ਸਾਨੂੰ ਫਾਇਦਾ ਕਾਹਦਾ?
फायदा नहीं है, एकदम घटा ही घटा है, सानू भूखे ही मरने हैं।
मर गई मेरी, वो आ गया।
ये है तो भी भूखे मर रहे, नहीं है तो भी भूखे मरेंगे।
आज सौ बंदा मेरा, दो सौ बंदा बेला है, आज भगवान मंद आ गया।
ईमान के रहते हुए सानू कोई फायदा नहीं है।
तीन दिन हो गए बेले हैं आज। तैयारी कर रहे हैं, अंदर बढ़ो जाओ, अफसर आ रहे हैं, ये है वो है।
ਇਕੱਲੀ ਅੱਜ ਦੀ ਗੱਲ ਨਹੀਂ, ਤਿੰਨ ਚਾਰ ਦਿਨ ਹੋ ਗਏ, ਜਿੱਦਾਂ ਦੇ ਪੁਲਿਸ ਵਾਲੇ ਖੜੇ ਉਦੋਂ ਦੇ ਹੀ ਨਹੀਂ ਨਿਕਲਣ ਦਿੰਦੇ।
ਮਤਲਬ ਜਿੰਨਾ ਮੁੱਖ ਮੰਤਰੀ ਦੇ ਆਉਣ ਦਾ ਪ੍ਰੋਗਰਾਮ ਬਣਿਆ ਉਦੋਂ ਦੀ ਔਖੇ।
ਉਦੋਂ ਦੇ ਉਦੋਂ ਦੇ ਉਦੋਂ ਦੇ ਜੀ, ਉਦੋਂ ਦੇ ਉਦੋਂ ਦੇ ਉਦੋਂ ਦੇ ਔਖੇ ਆ ਜੀ।
ਇਹੀ ਹਾਲ ਆ ਵਾਕਿਆ ਨਿਕਲਣ ਦੇ, ਕਹਿੰਦੇ ਉਧਰ ਮੂੰਹ ਕਰਕੇ ਖੜਾ।
ਹਾਂਜੀ ਹਾਂਜੀ, ਇਹ ਆਜ਼ਾਦੀ ਨਾਲ ਐਵੇਂ ਚੰਗੇ ਸੀ, ਵਧੀਆ ਅੰਗਰੇਜ਼ਾਂ ਦੇ ਥੱਲੇ ਲੱਗੇ, ਰੋਟੀ ਤਾਂ ਮਿਲ ਜਾਂਦੀ ਸੀਗੀ, ਸ਼ਾਮ ਨੂੰ ਰੋਟੀ ਦੇ ਤੰਗ ਹੋ ਜਾਂਦੇ ਸੀ ਤਾਂ।
ਜੇ ਦਿਹਾੜੀ ਨਾ ਲੱਗੀ ਤੁਹਾਡੇ ਵਾਸਤੇ ਆਜ਼ਾਦੀ ਬਣੂ ਫਿਰ ਅੱਜ?
ਨਹੀਂ, ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਬਣਦੀ। ਹੁਣ ਮੋਟਰਸਾਈਕਲ ਵਾਲਾ ਆਂਦੇ ਦਿਹਾੜੀ ਵਾਸਤੇ ਲੈਣ ਵਾਸਤੇ, ਉੱਥੇ ਦੇਖ ਕੇ ਪੁਲਿਸ ਵਾਲਿਆਂ ਨੂੰ ਦੇਖ ਕੇ ਅਗਲਾ ਵਾਪਸੀ ਮੁੜ ਜਾਂਦਾ ਜੀ।
ਕੀ ਵਾਪਰਿਆ ਤੁਹਾਡੇ ਨਾਲ?
ਉੱਥੇ ਬੱਸ ਅੱਡੇ ਕੋਲੇ ਬਈ ਯਾਰ ਅਸੀਂ ਆਉਂਦੇ ਸੀਗੇ, ਕੰਮ ਤੇ ਜਾਣਾ ਸੀਗੇ, ਇੱਥੇ ਮੰਡੀ 'ਚ ਆਉਣਾ ਹੁੰਦਾ ਕੰਮ ਤੇ, ਤੇ ਲੇਟ ਹੁੰਦੇ ਸੀਗੇ। ਤੇ ਉਹ ਹੁਣ ਉਹ ਤਾਂ ਖੋਲਦੇ ਆ ਨੌ ਦਸ ਵਜੇ ਦਵਾਈ ਦੇਣ ਵਾਲੇ, ਵੀ ਚਲੋ ਆਪਾਂ ਕੱਦੀ ਕਿਸੇ ਤੋਂ ਲੈ ਕੇ ਮਸਲਾ ਡੰਗ ਕਰ ਲੈਂਦੇ ਆ। ਤੇ ਉੱਥੇ ਖੜੇ ਪੰਜ ਸੱਤ ਜਣੇ ਸਿਆਣੇ ਬਿਆਣੇ ਬੁੱਢੇ ਵੀ ਸੀਗੇ, ਤੇ ਉਹ ਆ ਕੇ ਤੇ ਸਿੱਧਾ ਹੀ ਭਜਾਉਣ ਲੱਗ ਗਏ, ਵਿੱਚ ਸਾਡੇ ਲੱਫੜ ਵੀ ਮਾਰੇ, ਡਾਂਗਾ ਮਾਰੀਆਂ। ਹਾਂ ਹਾਂ, ਨਾਲੇ ਮੈਂ ਦੱਸਿਆ, ਮੈਂ ਕਿਹਾ ਬਈ ਯਾਰ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਤੇ ਦੋ ਤਿੰਨ ਲੱਫੜ ਮਾਰੇ ਆ ਕਿ ਭੱਜੋ ਭੱਜੋ ਭੱਜੋ, ਉੱਥੋਂ ਭਜਾਤਾ ਬਸ।
ਮਤਲਬ ਮੁੱਖ ਮੰਤਰੀ ਦੇ ਆਉਣ ਦੀ ਖੁਸ਼ੀ 'ਚ ਤੁਹਾਡੇ ਥੱਪੜ ਵੱਜ ਗਏ?
ਹਾਂ, ਵੱਜ ਗਏ ਬਈ।
ਖੁਸ਼ੀ ਹੋਈ ਫਿਰ ਮੁੱਖ ਮੰਤਰੀ?
ਖੁਸ਼ੀ ਤਾਂ ਕਾਹਦੀ ਹੋਣੀ ਆ ਬਈ ਯਾਰ, ਅੱਗੇ ਗੁਰੂ ਆਉਂਦੇ ਸੀਗੇ ਤੇ ਅਗਲਾ ਗੁਰਦੁਆਰੇ ਆਉਂਦਾ ਮੱਥਾ ਟੇਕ ਕੇ ਅਗਲਾ ਸੌ ਰਾਹ ਚ, ਤੇ ਕਿੱਥੇ ਛੱਤਰ ਬੰਦੇ ਦੇ ਤੜਕੇ ਪੈ ਜਾਣੇ।
ਤੇ ਉਹ ਆਂਦੇ ਤੂੰ ਕਹਿਣਾ ਸੀਗਾ। ਮੈਂ ਕਿਹਾ ਹੁਣ ਆਪਾਂ ਕੀ ਕਹਿੰਦੇ, ਮੈਂ ਕਿਹਾ ਚੱਲ।
मंडी के अंदर रोंदा है, जिसके घर में आटा नहीं है भाई, दो दिन हो गए फाया चलाया, एक बात गई, हाँ, झाड़ी नहीं लगी।
ਦਿਹਾੜੀ ਨਹੀਂ ਲੱਗੀ। ਨਹੀਂ ਸੀਗੇ ਬਈ ਬੰਦੇ ਉਹਨਾਂ ਦੇ ਵੀ ਦੱਸ ਪਿਓਾਂ ਦੇ ਬਰਾਬਰ ਜਿਹੜੇ ਮੁਲਾਜ਼ਮਾਂ ਨੇ ਧੱਕੇ ਮਾਰੇ ਦਸ ਤੜਕੇ। ਹਾਂ, ਉੱਥੇ ਬੱਸ ਅੱਡੇ ਕੋਲੇ, ਰੋਬੜ ਵਾਲਿਆਂ ਕੋਲੇ, ਟੈਕਸੀ ਸਟੈਂਡ ਕੋਲੇ।
बुरा हाल है भरावा।